ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਅੰਗਰੇਜ਼ੀ ਪੈਡਾਗੋਜੀ ਦੇ ਕੁਝ 30 ਕੁ ਪ੍ਰਸ਼ਨ ਡਿਸਕਸ ਕਰਨ ਜਾ ਰਹੇ ਹਾਂ ਐਂਡ ਅੱਜ ਦੀ ਕਲਾਸ ਦੇ ਵਿੱਚ 2014 ਦਾ ਜਿਹੜਾ ਪੇਪਰ ਹੋਇਆ ਸੀਗਾ ਜੀ, ਉਹਨੂੰ ਹੀ ਡਿਸਕਸ ਕਰਾਂਗੇ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਪਹਿਲਾ ਜਿਹੜਾ ਪ੍ਰਸ਼ਨ ਹੈਗਾ ਜੀ, ਜਿਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ, In a diverse classroom, learners find it difficult to speak and write good English and often lapse into their mother tongue because. ਗੱਲ ਕੀਤੀ ਜਾ ਰਹੀ ਹੈ ਡਾਈਵਰਸ ਕਲਾਸਰੂਮ ਦੇ ਵਿੱਚ ਇੱਕ ਸਿੱਖਿਆਰਥੀ ਹੈਗਾ ਆ, ਉਹਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਜਦੋਂ ਉਹ ਬੋਲ ਰਿਹਾ ਜਾਂ ਫਿਰ ਉਹ ਲਿਖਣ ਦੀ ਕੋਸ਼ਿਸ਼ ਕਰ ਰਿਹਾ। ਅੰਗਰੇਜ਼ੀ ਭਾਸ਼ਾ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕਲਾਸ ਜਿਹੜੀ ਆਪਾਂ ਲਗਾ ਰਹੇ ਹਾਂ, ਇਹ ਅੰਗਰੇਜ਼ੀ ਪੈਡਾਗੋਜੀ ਦੀ ਕਲਾਸ ਹੈਗੀ ਹੈ। ਸੋ ਇਹਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂ? They are not motivated to learn English, ਕਿ ਉਹ ਮੋਟੀਵੇਟਿਡ ਨਹੀਂ ਹੈਗੇ। They lack enough competence in the target language and the structures of the two language are different, ਕਿ ਉਹਨਾਂ ਦੇ ਕੋਲ ਇੰਨੀ ਜ਼ਿਆਦਾ ਕਹਿ ਸਕਦੇ ਹਾਂ ਯੋਗਤਾ ਨਹੀਂ ਹੈਗੀ ਟਾਰਗੇਟ ਲੈਂਗੁਏਜ ਦੇ ਵਿੱਚ ਜਾਂ ਫਿਰ structure of the two language are different. They do not have the ability to learn English, ਕਿ ਉਹਨਾਂ ਕੋਲ ਐਬਿਲਿਟੀ ਹੈ ਨਹੀਂ ਗੀ ਇੰਗਲਿਸ਼ ਲਰਨ ਕਰਨ ਦੇ ਲਈ, ਜਾਂ ਫਿਰ they are slow learner. ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਏ ਜਵਾਬ ਤੁਹਾਡਾ ਸਹੀ ਹੋਏਗਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Students need to brainstorm ideas, organize them, draft, edit and revise their work is a process related to. So ਗੱਲ ਕੀਤੀ ਜਾ ਰਹੀ ਹੈ ਸਟੂਡੈਂਟਸ ਦੀ ਕਿ ਉਹਨਾਂ ਨੂੰ ਜ਼ਰੂਰਤ ਹੈਗੀ ਆ ਬ੍ਰੇਨਸਟਾਰਮ ਆਈਡੀਆ ਕਰਨ ਦੀ, ਆਰਗੇਨਾਈਜ਼ ਕਰਨ ਦੀ, ਡਰਾਫਟ ਕਰਨ ਦੀ, ਐਡਿਟ ਕਰਨ ਦੀ ਤੇ ਰਿਵਾਈਜ਼ ਕਰਨ ਦੀ। ਇਸ ਪ੍ਰੋਸੈਸ ਨੂੰ ਕਿਹਾ ਕੀ ਜਾਂਦਾ ਆ? Reading skill, writing skill, listening skill ਜਾਂ ਫਿਰ ਸਪੀਕਿੰਗ ਸਕਿੱਲ। ਇਹ ਸਾਰੇ ਤੁਸੀਂ ਜੇਕਰ ਕੰਮ ਕਰ ਰਹੇ ਹੋ ਤਾਂ ਤੁਸੀਂ ਲਿਖਣ ਜਾ ਰਹੇ ਹੋ, ਸੋ ਇਹਨੂੰ ਤੁਸੀਂ ਕਹਿ ਸਕਦੇ ਹੋ ਜੀ ਰਾਈਟਿੰਗ ਸਕਿੱਲ ਹੀ ਦੇ ਹੀ ਪ੍ਰੋਸੈਸ ਹੈਗੀ ਆ। ਸੋ ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ। ਅੱਗੇ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਪੁੱਛਿਆ ਜਾ ਰਿਹਾ, Which of the following statement is true about grammar translation method? Grammar translation method ਤੁਹਾਨੂੰ ਪਤਾ ਹੀ ਆ, ਟ੍ਰੈਡੀਸ਼ਨਲ ਮੈਥਡ ਵੀ ਕਿਹਾ ਜਾਂਦਾ ਆ। ਇਹਦੇ ਵਿੱਚੋਂ ਤੁਸੀਂ ਇਹ ਦੱਸਣਾ ਆ ਕਿਹੜੀ ਸਟੇਟਮੈਂਟ ਸਹੀ ਹੈ। The teacher must know both the languages, ਕਿ ਟੀਚਰ ਨੂੰ ਦੋਨੋਂ ਭਾਸ਼ਾਵਾਂ ਆਉਣੀਆਂ ਚਾਹੀਦੀਆਂ ਨੇ। The spoken aspect of the language is not stressed. Grammar rules are to be memorized. Exercise are mostly sentence based. ਸੋ ਦੱਸੋ ਜਵਾਬ ਕਿਹੜਾ ਸਹੀ ਹੋਊਗਾ? ਓਨਲੀ 1 ਜਾਂ ਫਿਰ 2 ਤੇ 3 ਜਾਂ ਫਿਰ 1 ਅਤੇ 4, 1 ਐਂਡ 4 ਜਾਂ ਫਿਰ ਆਲ ਦਾ ਅਬਵ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਇੱਥੇ ਜਿਹੜੇ ਤੁਹਾਡੇ ਚਾਰੇ ਆਪਸ਼ਨਾਂ ਨੇ ਗ੍ਰਾਮਰ ਟਰਾਂਸਲੇਸ਼ਨ ਮੈਥਡ ਤੋਂ ਹੀ ਰਿਲੇਟਡ ਨੇ। ਸੋ ਆਪਸ਼ਨ ਨੰਬਰ A, B, C ਤੇ D, ਇਹ ਤਿੰਨੇ ਹੀ ਸਹੀ ਗੱਲਾਂ ਕਹੀਆਂ ਹੋਈਆਂ ਨੇ ਗ੍ਰਾਮਰ ਟਰਾਂਸਲੇਸ਼ਨ ਮੈਥਡ ਬਾਰੇ ਕਿ ਟੀਚਰ ਨੂੰ ਦੋਨੋਂ ਭਾਸ਼ਾਵਾਂ ਦਾ ਗਿਆਨ ਹੋਣਾ ਚਾਹੀਦਾ ਆ, ਸਪੋਕਨ ਐਸਪੈਕਟ ਤੇ ਜ਼ਿਆਦਾ ਜ਼ੋਰ ਨਹੀਂ ਦਿੱਤਾ ਜਾਂਦਾ, ਗ੍ਰਾਮਰ ਰੂਲਸ ਨੂੰ ਯਾਦ ਕਰਾਉਣ ਤੇ ਜ਼ੋਰ ਦਿੱਤਾ ਜਾਂਦਾ ਆ ਤੇ ਜਿਹੜੀਆਂ ਐਕਸਰਸਾਈਜ਼ਸ ਹੁੰਦੀਆਂ ਨੇ ਉਹ ਸੈਂਟੈਂਸ ਬੇਸਡ ਹੀ ਹੁੰਦੀਆਂ ਨੇ। ਸੋ ਆਪਸ਼ਨ ਨੰਬਰ ਡੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਵਰਡ ਹੈਗੇ ਆ ਜੀ ਬ੍ਰੇਕ, ਬ੍ਰੇਕ, ਇਹਨਾਂ ਦੇ ਤੁਸੀਂ ਵਰਡਿੰਗ ਦੇਖੋ, ਮਤਲਬ ਇਹਨਾਂ ਦੇ ਵਿੱਚ ਜਿਹੜੀ ਆਵਾਜ਼ ਆ ਰਹੀ ਹੈ, ਸੇਮ ਆ ਰਹੀ ਹੈ, ਬਟ ਇਹਨਾਂ ਦੇ ਸਪੈਲਿੰਗ ਅਲੱਗ ਹੈਗੇ ਆ। ਤੇ ਇੱਕ ਆਹ ਦੀ ਐਗਜ਼ਾਮਪਲ ਹੈਗੇ, ਹੋਮੋਨਿਮਸ, ਹੋਮੋਫੋਨਸ, ਹੋਮੋਗ੍ਰਾਫਸ ਐਂਡ ਐਕਰੋਨੀਅਮਸ। ਸਹੀ ਜਵਾਬ ਦੀ ਗੱਲ ਕਰਾਂਗੇ, ਆਵਾਜ਼ ਸੇਮ ਆ ਰਹੀ ਹੈ, ਮਤਲਬ ਇਹ ਹੋਮੋਫੋਨਸ ਨੇ। ਆਪਸ਼ਨ ਨੰਬਰ ਸੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ ਜੀ, Figurines, flash cards and flip charts are. ਸੋ ਇੱਥੇ ਗੱਲ ਪੁੱਛੀ ਜਾ ਰਹੀ ਹੈ ਕਿ ਜਿਹੜੇ ਫਲੈਸ਼ ਕਾਰਡ ਨੇ, ਫਲਿੱਪ ਚਾਰਟ ਨੇ, ਇਹ ਕੀ ਹੈਗੇ ਆ? ਆਡੀਓ ਏਡਸ ਹੈਗੇ ਆ, ਵਿਜ਼ੂਅਲ ਏਡਸ ਹੈਗੇ ਆ, ਜਾਂ ਫਿਰ ਆਡੀਓ ਵਿਜ਼ੂਅਲ ਏਡਸ ਹੈਗੇ ਆ, ਜਾਂ ਫਿਰ ਓਰਲ ਏਡਸ ਹੈਗੇ ਆ। ਸੋ ਇਹ ਕਿਤੇ ਨਾ ਕਿਤੇ ਇਹ ਹੈਗੇ ਆ ਜੀ ਵਿਜ਼ੂਅਲ ਏਡਸ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ। ਸੁਣ ਤਾਂ ਸਕਦੇ ਨਹੀਂ ਤੁਸੀਂ ਇਹਨਾਂ ਦੀ ਵਰਤੋਂ ਕਰਕੇ, ਆਡੀਓ ਵਿਜ਼ੂਅਲ ਏਡਸ ਵੀ ਨਹੀਂ ਹੈਗੇ, ਸਿਰਫ ਇਹ ਵਿਜ਼ੂਅਲ ਏਡਸ ਹੈਗੇ ਆ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ। ਲੈਂਗੁਏਜ ਐਕੁਜੀਸ਼ਨ ਡਿਵਾਈਸ, ਇਹਦੀ ਗੱਲ ਕੀਤੀ ਜਾ ਰਹੀ ਹੈ LAD ਦੀ, ਜਿਹਦੀ ਗੱਲ ਚੌਮਸਕੀ ਦੁਆਰਾ ਵੀ ਕੀਤੀ ਜਾਂਦੀ ਹੈ, is responsible for parental sensitivity towards children needs, refers to the black box in SR theory, stimulus response theory ਦੀ ਗੱਲ ਕੀਤੀ ਜਾ ਰਹੀ ਹੈ, ਜਾਂ ਫਿਰ is a component of nativist theory of language, ਜਾਂ ਫਿਰ is present in all higher order mammal। ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੈ, is a component of nativist theory of language। ਇਹਨਾਂ ਦਾ ਕਹਿਣਾ ਸੀਗਾ ਕਿ ਇੱਕ ਡਿਵਾਈਸ ਹੁੰਦਾ, ਦਿਮਾਗ ਦੇ ਵਿੱਚ ਫਿੱਟ ਹੁੰਦਾ ਆ, ਜਿਹੜਾ ਕਿ ਜਨਮ ਤੋਂ ਹੀ ਨਾਲ ਆਉਂਦਾ ਆ, ਇਹ ਜਿਹੜਾ ਡਿਵਾਈਸ ਹੈਗਾ ਆ। ਸੋ ਆਪਸ਼ਨ ਨੰਬਰ ਸੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, An approach to language teaching which seeks to focus on language in its entirety rather than breaking it down into separate components such as reading, listening, writing and grammar is known as. ਸੋ ਇਸ ਤਰ੍ਹਾਂ ਦੇ ਕਹਿ ਸਕਦੇ ਹਾਂ ਕਿ ਕਿਹਾ ਕੀ ਜਾਂਦਾ ਆ ਇਹਨੂੰ? ਜਿਸ ਅਪਰੋਚ ਦੇ ਵਿੱਚ ਆਪਾਂ ਭਾਸ਼ਾ ਨੂੰ ਸਿੱਖ ਰਹੇ ਹਾਂ, ਉਹਦੇ ਵਿੱਚ ਆਪਾਂ ਭਾਸ਼ਾ ਨੂੰ ਐਂਟਾਇਰਲੀ ਸਿੱਖਦੇ ਹਾਂ, ਨਾ ਕਿ ਉਹਨੂੰ ਆਪਾਂ ਪਾਰਟਸ ਦੇ ਵਿੱਚ ਤੋੜ ਕੇ ਸਿੱਖਦੇ ਹੈਗੇ ਹਾਂ। ਸੋ ਇਹਨੂੰ ਕਿਹਾ ਕੀ ਜਾਂਦਾ ਆ? Audio lingual method, silent way, grammar translation ਜਾਂ ਫਿਰ ਹੋਲਿਸਟਿਕ ਅਪਰੋਚ। ਇਹਨੂੰ ਤੁਸੀਂ ਕੀ ਕਹਿੰਦੇ ਹੋ ਜੀ? ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਹੋਲਿਸਟਿਕ ਅਪਰੋਚ ਇਹਨੂੰ ਕਿਹਾ ਜਾਂਦਾ ਆ। ਆਪਸ਼ਨ ਨੰਬਰ ਡੀ ਜਵਾਬ ਤੇ ਲਗਾ ਦਿਓ tick, holistic approach. When speaking, people generally raise and lower the pitch of their voice, forming pitch patterns. This is known as. ਜਿਵੇਂ ਕਿ ਮੈਂ ਬੋਲ ਰਿਹਾ, ਮੇਰੀ ਆਵਾਜ਼ ਕਦੇ ਉੱਤੇ ਹੋ ਰਹੀ ਹੈ, ਕਦੇ ਥੱਲੇ ਹੋ ਰਹੀ ਹੈ, ਉਤਰਾਅ ਚੜ੍ਹਾਅ ਵੇਖਣ ਨੂੰ ਮਿਲ ਰਿਹਾ। ਇਹਨੂੰ ਤੁਸੀਂ ਕਹਿੰਦੇ ਕੀ ਹੋ ਭਾਸ਼ਾ ਨੂੰ ਬੋਲਦੇ ਟਾਈਮ? ਵੌਇਸ, ਇੰਟੋਨੇਸ਼ਨ, ਟੋਨ ਜਾਂ ਫਿਰ ਕੀ? ਇਹਨੂੰ ਤੁਸੀਂ ਕਹਿੰਦੇ ਹੋ ਜੀ ਇੰਟੋਨੇਸ਼ਨ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ tick. Cognates are used in teaching of. Cognates ਕੀ ਹੁੰਦੇ ਨੇ ਜੀ? ਗ੍ਰਾਮਰ, ਸਪੀਕਿੰਗ ਸਕਿੱਲ, ਵੋਕੈਬਲਰੀ ਜਾਂ ਫਿਰ ਲਿਸਨਿੰਗ ਸਕਿੱਲ। ਇਹਨੂੰ ਤੁਸੀਂ ਕੀ ਕਹਿੰਦੇ ਹੋ ਜੀ? ਇਹਨੂੰ ਤੁਸੀਂ ਵੋਕੈਬਲਰੀ ਦੀ ਵਰਤੋਂ ਕਰਨ ਦੇ ਲਈ, ਵੋਕੈਬਲਰੀ ਨੂੰ ਯਾਦ ਕਰਾਉਣ ਦੇ ਲਈ ਕੋਗਨੇਟਸ ਦੀ ਵਰਤੋਂ ਕੀਤੀ ਜਾਂਦੀ ਹੈ। ਆਪਸ਼ਨ ਨੰਬਰ ਸੀ ਜਵਾਬ ਸਹੀ ਹੋਏਗਾ। ਕੋਗਨੇਟਸ ਕਹਿ ਸਕਦੇ ਹੋ ਉਹਨਾਂ ਵਰਡਸ ਨੂੰ ਕਿਹਾ ਜਾਂਦਾ ਆ ਜਿਨ੍ਹਾਂ ਦੇ ਜਿਹੜੇ ਮੀਨਿੰਗ ਹੈਗੇ ਆ ਜੀ ਦੋ ਭਾਸ਼ਾਵਾਂ ਦੇ ਵਿੱਚ ਸੇਮ ਹੁੰਦੇ ਆ, ਉਹਨਾਂ ਨੂੰ ਕੋਗਨੇਟਸ ਕਹਿੰਦੇ ਹੋ। ਵੋਕੈਬਲਰੀ ਨੂੰ ਯਾਦ ਕਰਾਉਣ ਦੇ ਲਈ ਕੋਗਨੇਟਸ ਦੀ ਵਰਤੋਂ ਕੀਤੀ ਜਾਂਦੀ ਹੈ। ਆਪਸ਼ਨ ਨੰਬਰ ਸੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, Role play, group discussion, presentation and mock interviews are example of activities that help gauge the reading skill of examinee, speaking skill of the examinee, writing skill of examinee ਜਾਂ ਫਿਰ none of the above. Role play ਕੀਤਾ ਜਾ ਰਿਹਾ, ਗਰੁੱਪ ਡਿਸਕਸ਼ਨ ਕੀਤੀਆਂ ਜਾ ਰਹੀਆਂ ਨੇ, ਪ੍ਰੈਜੈਂਟੇਸ਼ਨ ਕੀਤੀ ਜਾ ਰਹੀ ਹੈ, ਮੌਕ ਇੰਟਰਵਿਊ ਕੀਤੇ ਜਾ ਰਹੇ ਹੈ। ਇਹ ਸਾਰੇ ਐਗਜ਼ਾਮਪਲ ਹੈਗੇ ਆ ਜੀ ਐਕਟੀਵਿਟੀਜ਼ ਦੇ, ਜਿਹੜੇ ਹੈਲਪ ਕਰਦੇ ਹੈਗੇ ਆ ਸਪੀਕਿੰਗ ਸਕਿੱਲ ਦੇ ਵਿੱਚ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ tick. Option number B is the right answer. ਇਹਨਾਂ ਸਾਰਿਆਂ ਦੇ ਵਿੱਚ ਸਪੀਕਿੰਗ ਸਕਿੱਲ ਦੀ ਜ਼ਰੂਰਤ ਪੈਂਦੀ ਹੈਗੀ ਆ ਜੀ।
ਅੱਗੇ ਵੇਖੋ, Reena is trying to learn how to spell the word. Reena ਹੈਗੀ ਆ ਜੀ, ਰੀਨਾ ਦੁਆਰਾ ਪੜਿਆ ਜਾ ਰਿਹਾ ਵਰਡ ਹੈਗਾ ਆ ਪ੍ਰੈਕਟੀਕਲ, ਤੇ ਉਹਨਾਂ ਦੁਆਰਾ ਕਿਹਾ ਜਾ ਰਿਹਾ PRACTICAL, ਮਤਲਬ ਆਪਣੇ ਆਪ ਦੇ ਵਿੱਚ ਬੋਲ ਰਹੀ ਹੈ ਤੇ ਉਸ ਤੋਂ ਬਾਅਦ ਪੜ੍ਹ ਰਹੀ ਹੈ। ਕਿੰਨੇ ਟਾਈਮ ਬੋਲਣ ਤੋਂ ਬਾਅਦ ਉਹਨੇ ਉਹ ਜਿਹੜਾ ਵਰਡ ਹੈਗਾ ਬੋਲਿਆ ਰੀਨਾ ਨੇ, ਤੇ ਜਿਹੜੀ ਉਹਦੇ ਦੁਆਰਾ ਮੈਮਰੀ ਸਟ੍ਰੈਟਜੀ ਯੂਜ਼ ਕੀਤੀ ਜਾ ਰਹੀ ਹੈ, ਉਹਦਾ ਨਾਮ ਕੀ ਹੈ? ਐਲੈਬੋਰੇਸ਼ਨ, ਆਰਗੇਨਾਈਜੇਸ਼ਨ, ਨਿਊਮੋਨਿਕਸ ਜਾਂ ਫਿਰ ਰਿਹਰਸਲ। ਉਹਦੇ ਦੁਆਰਾ ਕੀ ਕੰਮ ਕੀਤਾ ਜਾ ਰਿਹਾ ਜੀ? ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਉਹਦੇ ਦੁਆਰਾ ਰਿਹਰਸਲ ਕੀਤੀ ਜਾ ਰਹੀ ਹੈ। ਸੋ ਆਪਸ਼ਨ ਨੰਬਰ ਡੀ ਜਵਾਬ ਤੇ ਲਗਾ ਦਿਓ ਟਿਕ। Suman is unable to pronounce the word smile and school clearly. Suman ਨਾਮ ਦੀ ਲੜਕੀ ਹੈਗੀ ਹੈ, ਇੱਕ ਵਰਡ ਹੈਗਾ ਆ ਸਮਾਈਲ ਤੇ ਸਕੂਲ, ਬੋਲ ਨਹੀਂ ਪਾ ਰਹੀ। As her teacher, what strategy would you think most appropriate in this situation? ਤੁਹਾਨੂੰ ਕੀ ਲੱਗਦਾ, ਐਜ਼ ਅ ਟੀਚਰ ਕਿਹੜੀ ਸਟ੍ਰੈਟਜੀ ਉਹਨੂੰ ਪੜ੍ਹਾਉਣ ਦੇ ਲਈ ਵਧੀਆ ਹੋ ਸਕਦੀ ਆ? Make Suman repeat the word many times. ਕਿ ਤੁਸੀਂ ਸੁਮਨ ਨੂੰ ਜਿਹੜਾ ਵਰਡ ਹੈਗਾ ਆ ਵਾਰ-ਵਾਰ ਰਿਪੀਟ ਕਰਨ ਨੂੰ ਕਹੋਗੇ, ਜਾਂ ਫਿਰ make Suman pronounce these words after listening and understanding the meaning and sound pattern of the word and appreciate her when she pronounced them correctly? ਕਿ ਸੁਮਨ ਨੂੰ ਤੁਸੀਂ ਉਹ ਜਿਹੜਾ ਵਰਡ ਹੈਗਾ ਜੀ, ਉਹ ਤੁਸੀਂ ਬੋਲਣ ਨੂੰ ਕਹੋਗੇ ਐਂਡ ਉਹਨੂੰ ਸਮਝਣ ਨੂੰ ਵੀ ਕਹੋਗੇ ਕਿ ਇਹਦਾ ਮੀਨਿੰਗ ਸਮਝੋ, ਇਹਦਾ ਸਾਊਂਡ ਪੈਟਰਨ ਸਮਝੋ, ਐਂਡ ਜਦੋਂ ਸੁਮਨ ਨਾਮ ਦੀ ਬੱਚੀ ਉਸ ਵਰਡ ਨੂੰ ਬੋਲੇਗੀ ਤਾਂ ਤੁਸੀਂ ਉਹਨੂੰ ਐਪਰੀਸ਼ੀਏਟ ਵੀ ਕਰਨਾ ਆ ਜਦੋਂ ਬੱਚਾ ਸਹੀ ਬੋਲੇਗਾ, ਜਾਂ ਫਿਰ humiliate Suman by isolating her and asking her to repeat the word, ਕਿ ਉਹਦੀ ਬੇਇੱਜ਼ਤੀ ਕਰੋ, ਜਾਂ ਫਿਰ asking the entire class to repeat the word, ਕਿ ਸਾਰੀ ਕਲਾਸ ਨੂੰ ਕਹੋ ਕਿ ਜਿਹੜਾ ਵਰਡ ਹੈਗਾ ਆ ਉਹਨੂੰ ਬੋਲੋ। ਸੋ ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਜਿਹੜਾ ਬੀ ਜਵਾਬ ਹੈਗਾ ਜੀ, ਜਿਹੜਾ ਕਿ ਕੰਪਰੀਹੈਂਸਿਵ ਤਰੀਕੇ ਦੇ ਨਾਲ ਵੀ ਸਾਰੀਆਂ ਗੱਲਾਂ ਨੂੰ ਕੰਪਲੀਟ ਕਰ ਰਿਹਾ, ਆਪਸ਼ਨ ਨੰਬਰ ਬੀ ਜਵਾਬ ਤੇ ਲਗਾਓਗੇ ਟਿਕ। ਅਗਲਾ ਪ੍ਰਸ਼ਨ ਦੇਖੋ ਜੀ, Fluency in English can be developed through. ਤੁਹਾਨੂੰ ਕੀ ਲੱਗਦਾ ਆ, ਜਿਹੜੀ ਫਲੂਐਂਸੀ ਹੈਗੀ ਆ ਉਹਨੂੰ ਕਿਵੇਂ ਡਿਵੈਲਪ ਕੀਤਾ ਜਾ ਸਕਦਾ ਆ? Creating opportunities to use the target language for communication, the teacher talking for the most of the time, ਜਾਂ ਫਿਰ option number C, the teacher being alert to spot the errors and correct them, ਜਾਂ ਫਿਰ allowing student who are not confident to have the freedom to be quiet. ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ 1 ਜਵਾਬ ਤੁਹਾਡਾ ਸਹੀ ਹੋਏਗਾ ਇਹ, ਕ੍ਰੀਏਟਿੰਗ ਓਪਰਚੁਨਿਟੀਜ਼, ਤੁਸੀਂ ਅਵਸਰ ਪ੍ਰਦਾਨ ਕਰੋਗੇ ਤਾਂ ਜੋ ਜਿਹੜੇ ਬੱਚੇ ਨੇ ਭਾਸ਼ਾ ਨੂੰ ਯੂਜ਼ ਕਰ ਸਕਣ, use the target language for communication, ਕਿ ਉਸ ਭਾਸ਼ਾ ਦੀ ਵਰਤੋਂ ਕਰ ਸਕਣ ਕਮਿਊਨੀਕੇਸ਼ਨ ਕਰਨ ਦੇ ਲਈ। ਸੋ ਇਹਦੇ ਨਾਲ ਬੱਚਿਆਂ ਦੀ ਫਲੂਐਂਸੀ ਹੈਗੀ ਆ ਜੀ ਉਹ ਵਧੇਗੀ। ਆਪਸ਼ਨ ਏ ਜਵਾਬ ਨੂੰ ਟਿਕ ਲਗਾ ਦਿਓ। ਅਗਲਾ ਪ੍ਰਸ਼ਨ ਦੇਖੋ, Teachers helps learner construct their knowledge in English by. ਤੁਹਾਨੂੰ ਕੀ ਲੱਗਦਾ ਆ, ਜਿਹੜੇ ਟੀਚਰ ਹੁੰਦੇ ਨੇ ਬੱਚਿਆਂ ਦੀ ਹੈਲਪ ਕਰਦੇ ਨੇ ਕਿ ਬੱਚੇ ਕੰਸਟਰਕਟ ਕਰ ਸਕਣ knowledge in English by, construct their knowledge in English by giving extensive language drill in which learners practice language items mechanically, ਜਾਂ ਫਿਰ enabling them to see the relationship between their prior knowledge and the new knowledge to be acquired, ਜਾਂ ਫਿਰ option number C, giving the learners a lot of assignment and projects that will lead to much practice, ਜਾਂ ਫਿਰ option number D, correcting every mistake that a learner makes and providing him with a relevant rule of grammar as an immediate feedback. ਸਹੀ ਜਵਾਬ ਦੀ ਗੱਲ ਕਰਾਂਗੇ, ਜੇਕਰ ਟੀਚਰ ਚਾਹੁੰਦੇ ਨੇ help the learner construct their knowledge in English by, option number B ਜਵਾਬ ਤੁਹਾਡਾ ਸਹੀ ਹੋਏਗਾ, enabling them to see the relationship between their prior knowledge and the new knowledge to be acquired. So B ਜਵਾਬ ਤੇ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ ਜੀ, Science of language is called. ਜਿਹੜੀ ਭਾਸ਼ਾ ਦੀ ਸਾਇੰਸ ਹੁੰਦੀ ਹੈ ਜੀ, ਉਹਨੂੰ ਤੁਸੀਂ ਕੀ ਕਹਿੰਦੇ ਹੋ? ਇਹਨੂੰ ਤੁਸੀਂ ਕੀ ਸਟਾਈਲਿਸਟਿਕਸ ਕਹਿੰਦੇ ਹੋ, ਫੋਨੈਟਿਕਸ, ਲਿੰਗੁਇਸਟਿਕ ਜਾਂ ਫਿਰ ਸਿਮੈਂਟਿਕਸ? ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੋਏਗਾ, ਇਹਨੂੰ ਤੁਸੀਂ ਲਿੰਗੁਇਸਟਿਕਸ ਕਹਿੰਦੇ ਹੋ। ਅਗਲਾ ਪ੍ਰਸ਼ਨ ਦੇਖੋ, Correct sequence of error analysis is. ਜਦੋਂ ਤੁਸੀਂ ਐਰਰ ਨੂੰ ਐਨਾਲਾਈਜ਼ ਕਰਨਾ ਆ, ਉਹਦਾ ਕਰੈਕਟ ਸੀਕੁਐਂਸ ਕੀ ਦੇਖਣ ਨੂੰ ਮਿਲੇਗਾ? Collecting sample of learners language, identifying the errors, describing the error, explaining the errors, evaluating, correcting the errors. ਇੱਥੇ ਕੁਝ ਆਪਸ਼ਨਾਂ ਦਿੱਤੀਆਂ ਹੋਈਆਂ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਐਂਡ ਇੱਥੇ ਜਿਹੜਾ ਸਹੀ ਜਵਾਬ ਹੋਏਗਾ ਜੀ, ਮੈਂ ਉਹਦੀ ਗੱਲ ਕਰਾਂ ਤਾਂ ਇੱਥੇ ਜਿਹੜਾ ਸੀਕੁਐਂਸ ਬਣਿਆ ਹੋਇਆ ਜੀ, ਇਹੀ ਜਵਾਬ ਸਹੀ ਹੈ। ਭਾਵ ਇਹ ਕਿ ਪਹਿਲੇ ਤੇ ਆਏਗਾ ਜੀ ਕਲੈਕਟਿੰਗ ਸੈਂਪਲ, ਉਸ ਤੋਂ ਬਾਅਦ ਤੁਸੀਂ ਐਰਰਸ ਨੂੰ ਆਇਡੈਂਟੀਫਾਈ ਕਰੋਗੇ, ਉਸ ਤੋਂ ਬਾਅਦ ਡਿਸਕ੍ਰਾਈਬ ਕਰੋਗੇ ਐਰਰਸ ਨੂੰ, ਉਸ ਤੋਂ ਬਾਅਦ ਐਕਸਪਲੇਨ ਕਰੋਗੇ ਐਂਡ ਉਸ ਤੋਂ ਬਾਅਦ ਇਵੈਲੂਏਟ ਜਾਂ ਫਿਰ ਕਰੈਕਟ ਕਰੋਗੇ ਇਹਨਾਂ ਐਰਰਸ ਨੂੰ। ਸੋ ਇਸ ਤੋਂ ਬਾਅਦ ਆ ਜਾਏਗਾ ਜੀ ਪੰਜਵਾਂ। ਸੋ ਇਸ ਅਕੋਰਡਿੰਗ ਜਿਹੜਾ ਪਹਿਲੀ ਆਪਸ਼ਨ ਹੈਗੀ ਆ ਜੀ, ਇਹੀ ਜਵਾਬ ਸਹੀ ਹੋਏਗਾ। ਅਗਲੇ ਪ੍ਰਸ਼ਨ ਦੇ ਵਿੱਚ ਤੁਹਾਡੇ ਤੋਂ ਪੁੱਛਿਆ ਕੀ ਜਾ ਰਿਹਾ ਹੈ? The syllabus, the teaching and testing material and the classroom teaching are all planned carefully on the basis of the frequency counts of words and structures using the principle of selection, gradation and presentation in a systematic manner. This statement holds true for structural approach, grammar translation method, audiolingual method ਜਾਂ ਫਿਰ bilingual method. ਗੱਲ ਕੀਤੀ ਜਾ ਰਹੀ ਆ words and structure ਦੀ ਕਿ ਆਪਾਂ ਪ੍ਰਿੰਸੀਪਲ ਨੂੰ ਫੋਲੋ ਕਰਦੇ ਹਾਂ selection, gradation and presentation method ਨੂੰ। ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਸਿਸਟਮੈਟਿਕ ਮੈਨਰ ਦੇ ਵਿੱਚ ਦੇਖਦੇ ਹੋ, ਇਹਨੂੰ ਤੁਸੀਂ ਮੈਥਡ ਕਿਹੜਾ ਕਹਿੰਦੇ ਹੋ? ਸੋ ਕਿਹੜੀ ਅਪਰੋਚ ਹੈਗੀ ਆ ਜਾਂ ਫਿਰ ਕਿਹੜਾ ਮੈਥਡ ਹੈਗਾ ਆ? ਸਹੀ ਜਵਾਬ ਦੀ ਗੱਲ ਕਰਾਂਗੇ, ਇਹਨੂੰ ਤੁਸੀਂ ਨਾਮ ਦਿੰਦੇ ਹੋ ਜੀ ਸਟਰਕਚਰਲ ਅਪਰੋਚ ਦਾ। ਆਪਸ਼ਨ ਨੰਬਰ ਇਹ ਜਵਾਬ ਤੁਹਾਡਾ ਸਹੀ ਹੋਏਗਾ। ਨੈਕਸਟ ਪ੍ਰਸ਼ਨ ਨੂੰ ਦੇਖ ਲੈਂਦੇ ਆ ਜੀ। ਇੱਥੇ ਇੱਕ ਸਟੈਟਿਕ ਬੇਸਡ ਪ੍ਰਸ਼ਨ ਪੁੱਛਿਆ ਜਾ ਰਿਹਾ, SQ3R technique of reading is. ਸੋ ਇਹਦੀ ਫੁੱਲ ਫਾਰਮ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਜੀ ਦਾ SQ3R। ਇਹਦੀ ਕੀ ਫੁੱਲ ਫਾਰਮ ਹੈਗੀ ਆ? Survey, question, read, recite, review, survey, question, review, recite, read, survey, question, review, read, recite ਜਾਂ ਫਿਰ survey, question, read, review, recite. ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਜਿਹੜਾ ਇਹ ਜਵਾਬ ਹੈਗਾ ਜੀ, ਇਹ ਤੁਹਾਡਾ ਸਹੀ ਆ। ਸਰਵੇ, ਕੁਐਸਚਨ, ਫਿਰ ਰੀਡ, ਰਿਸਾਈਟ ਐਂਡ ਰਿਵਿਊ, ਇਹੀ ਤੁਹਾਡਾ ਸਹੀ ਜਵਾਬ ਹੈਗਾ ਜੀ। ਇਹਨੂੰ ਯਾਦ ਕਰ ਲਿਓ, option number A. In a teaching of English, a process of teaching language through content area subject matter is known as. ਸੋ ਉਹਨੂੰ ਕੀ ਕਿਹਾ ਜਾਂਦਾ ਹੈ ਜੀ? ਜਦੋਂ ਆਪਾਂ ਟੀਚਿੰਗ ਆਫ ਇੰਗਲਿਸ਼ ਦੀ ਗੱਲ ਕਰਦੇ ਹਾਂ ਤੇ ਇਹਦੇ ਵਿੱਚ ਇੱਕ ਇਹੋ ਜਿਹੀ ਪ੍ਰੋਸੈਸ ਜਿਹਦੇ ਵਿੱਚ ਟੀਚਿੰਗ ਕੀਤੀ ਜਾ ਰਹੀ ਹੈ ਲੈਂਗੁਏਜ ਦੀ, ਕਿਵੇਂ ਕੀਤੀ ਜਾ ਰਹੀ ਹੈ? Content area subject matter is known as. ਇਹਨੂੰ ਤੁਸੀਂ ਕਹਿੰਦੇ ਕੀ ਹੋ? Content based English language teaching ਜਾਂ ਫਿਰ content based English language teaching, sorry, task based English language teaching ਜਾਂ ਫਿਰ topic based English language teaching ਜਾਂ ਫਿਰ English language teaching as a second language. ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਏ ਜਵਾਬ ਤੁਹਾਡਾ ਸਹੀ ਹੈ ਜੀ। Content based English language teaching is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। An expression of the meaning of a word or a phrase using other words or a phrase, often in an attempt to make the meaning easier to understand, is known as. ਸਹੀ ਜਵਾਬ ਕੀ ਹੈ ਜੀ? ਸਿਨੋਨੀਅਮ, ਪੈਰਾਫਰੇਜ਼, ਐਨਾਗ੍ਰਾਮ ਜਾਂ ਫਿਰ ਐਲੀਟਰੇਸ਼ਨ। ਇਹਨੂੰ ਤੁਸੀਂ ਕਹਿੰਦੇ ਹੋ ਜੀ ਪੈਰਾਫਰੇਜ਼। ਆਪਸ਼ਨ ਨੰਬਰ ਬੀ ਜਵਾਬ ਨੂੰ ਲਗਾ ਦਿਓ ਟਿਕ। ਅੱਗੇ ਪ੍ਰਸ਼ਨ ਦੇਖੋ। Once there was a woman named Bunny whose smile was so happy and funny. People names she forget, but that worried her not. She simply called all of them honey. The above lines are an examples of tongue twister, limerick, ode, eulogy. ਸਹੀ ਜਵਾਬ ਹੈਗਾ ਜੀ ਲਿਮਰਿਕ। ਇਹ ਕਹਿ ਲਓ ਇੱਕ ਤਰ੍ਹਾਂ ਦੀ ਫਨੀ ਜੀ ਪੋਇਮ ਹੁੰਦੀ ਆ ਪੰਜ ਕੁ ਲਾਈਨਾਂ ਦੀ। ਸੋ ਆਪਸ਼ਨ ਨੰਬਰ ਬੀ ਜਵਾਬ ਤੁਹਾਡਾ ਸਹੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਕਲੋਜ਼ ਟੈਸਟ ਦੀ ਗੱਲ ਕੀਤੀ ਜਾ ਰਹੀ ਹੈ ਕਿ ਕਿਹੜੀ ਆਪਸ਼ਨ ਇੱਥੇ ਗਲਤ ਲਿਖੀ ਹੋਈ ਹੈ। Cloze test are test consisting of portion of text with certain words omitted. In a cloze test, the participants is asked to complete the paragraph ਜਾਂ ਫਿਰ Cloze test require the ability to understand the context and vocabulary in order to identify the correct word or type of word that belong to the deleted passage of a text. ਜਾਂ ਫਿਰ option number D, in a cloze test preferably every fifth, seventh or a eighth word is omitted. ਸਹੀ ਜਵਾਬ ਦੀ ਗੱਲ ਕਰਾਂਗੇ। ਬਾਕੀ ਦੀਆਂ ਸਾਰੀਆਂ ਗੱਲਾਂ ਇੱਥੇ ਸਹੀ ਲਿਖੀਆਂ ਹੋਈਆਂ ਨੇ, ਬਟ ਆਪਸ਼ਨ ਨੰਬਰ ਜਿਹੜਾ B ਜਵਾਬ ਹੈਗਾ ਕਿ in a cloze test the participant is asked to complete the paragraph, ਇਹ ਜਵਾਬ ਇੱਥੇ ਗਲਤ ਲਿਖਿਆ ਹੋਇਆ। ਕਲੋਜ਼ ਟੈਸਟ ਵੈਸੇ ਹੁੰਦਾ ਕੀ ਹੈ? ਮੰਨ ਲਓ ਕੋਈ ਪੈਰਾਗ੍ਰਾਫ ਹੈਗਾ ਸੀ, ਪੈਰਾਗ੍ਰਾਫ ਦੇ ਵਿੱਚ ਮੰਨ ਲਓ ਉਹਨਾਂ ਨੇ ਛੇਵਾਂ ਛੇਵਾਂ ਜਿਹੜਾ ਵਰਡਸ ਹੈਗਾ ਜੀ ਸਾਰੀਆਂ ਲਾਈਨਾਂ ਦੇ ਵਿੱਚ ਉਹ ਰਿਮੂਵ ਕਰਤਾ, ਫਿਰ ਤੁਹਾਨੂੰ ਕਿਹਾ ਕਿ ਚਲੋ ਹੁਣ ਤੁਸੀਂ ਇਹਨੂੰ ਫਿਲ ਕਰੋ, ਇਹਨੂੰ ਕਲੋਜ਼ ਟੈਸਟ ਕਿਹਾ ਜਾਂਦਾ ਆ। ਆਪਸ਼ਨ ਨੰਬਰ ਬੀ ਜਵਾਬ ਤੁਹਾਡਾ ਸਹੀ ਹੋਏਗਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। When a student try to locate a specific piece of information in a text, she is using. ਇੱਕ ਸਟੂਡੈਂਟ ਹੈ ਜੀ, ਇੱਕ ਸਪੈਸੀਫਿਕ ਟਾਈਪ ਆਫ ਇਨਫੋਰਮੇਸ਼ਨ ਨੂੰ ਲੱਭ ਰਹੀ ਹੈ ਟੈਕਸਟ ਦੇ ਵਿੱਚ, ਕਿਸੇ ਕਿਤਾਬ ਦੇ ਵਿੱਚੋਂ, ਇਹਨੂੰ ਕੀ ਕਹੋਗੇ? Scanning process of reading, skimming process of reading, intensive reading ਜਾਂ ਫਿਰ ਐਕਸਟੈਂਸਿਵ ਰੀਡਿੰਗ। ਸਹੀ ਜਵਾਬ ਦੀ ਗੱਲ ਕਰਾਂਗੇ, ਇਹਨੂੰ ਕਹਿੰਦੇ ਹੋ ਜੀ ਤੁਸੀਂ ਸਕੈਨਿੰਗ ਪ੍ਰੋਸੈਸ ਆਫ ਰੀਡਿੰਗ। ਅਗਲਾ ਦੇਖੋ, crash, plop, clunk are examples of lexical sets, onomatopoeia, paradoxes ਜਾਂ ਫਿਰ ਮੋਰਫੀਮਸ। ਇਹਨੂੰ ਤੁਸੀਂ ਕਹਿੰਦੇ ਹੋ ਜੀ ਜਦੋਂ ਕੋਈ ਆਵਾਜ਼ ਜਿਹੋ ਜੀ ਨਿਕਲਦੀ ਹੈ, ਉਹੋ ਜੀ ਲਿਖੀ ਜਾਂਦੀ ਹੈ, ਉਹਨੂੰ ਤੁਸੀਂ ਕਹਿੰਦੇ ਹੋ ਜੀ ਓਨੋਮੈਟੋਪੀਆ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, the ability of person to actively produce their own speech and writing is called their. ਉਸ ਯੋਗਤਾ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਪਰਸਨ ਐਕਟਿਵਲੀ, ਐਕਟਿਵ ਤਰੀਕੇ ਨਾਲ produce their own speech and writing is called their. ਇਹਨੂੰ ਕੀ ਕਹਿੰਦੇ ਹੋ ਜੀ? Active language knowledge, passive language knowledge, language acquisition ਜਾਂ ਫਿਰ language learning. Option number A ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ ਜੀ, mental picture or impression created by or accompanying word or sentences are known as parts of speech, imagery, figures of speech ਜਾਂ ਫਿਰ ਐਨਾਲੋਜੀਜ਼। ਸੋ ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਬਣੇਗਾ ਜੀ ਇਮੇਜਰੀ। ਇਮੇਜਰੀ ਤੁਸੀਂ ਕਹਿੰਦੇ ਕਿਹਨੂੰ ਹੋ ਜੀ? ਮੈਂਟਲ ਪਿਕਚਰਸ ਔਰ ਇੰਪ੍ਰੈਸ਼ਨ ਨੂੰ created by accompanying words or sentences are known as imagery. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। A language program designed to prepare international students or other student needing language instruction to take regular academic course at a university is known as. ਇਹਨੂੰ ਤੁਸੀਂ ਕਹਿੰਦੇ ਕੀ ਹੋ ਜੀ? Intensive language program, bilingual education program, reading program ਜਾਂ ਫਿਰ ਇੰਟੈਂਸਿਵ ਰੀਡਿੰਗ ਪ੍ਰੋਗਰਾਮ। ਇਹਦਾ ਤੁਸੀਂ ਨਾਮ ਦਿੰਦੇ ਹੋ ਜੀ ਇੰਟੈਂਸਿਵ ਲੈਂਗੁਏਜ ਪ੍ਰੋਗਰਾਮ ਦਾ। ਆਪਸ਼ਨ ਨੰਬਰ ਏ ਜਵਾਬ ਨੂੰ ਤੁਸੀਂ ਲਗਾਉਣਾ ਹੈ ਟਿਕ। ਨੈਕਸਟ ਪ੍ਰਸ਼ਨ ਦੀ ਗੱਲ ਕਰ ਲੈਂਦੇ ਆ। A method of foreign or a second language teaching which emphasizes the teaching of speaking and listening before reading and writing, uses dialogues and drills, discourages use of mother tongue in a classroom and often makes a use of contrastive analysis is known as. ਸੋ ਇਹ ਚਾਰੇ ਚੀਜ਼ਾਂ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ, ਇਹ ਕੀ ਹੈ? Silent way, suggestopedia, task based learning ਜਾਂ ਫਿਰ ਆਡੀਓ ਲਿੰਗੁਅਲ ਮੈਥਡ। ਸੋ ਇਹਨੂੰ ਤੁਸੀਂ ਕਹੋਗੇ ਜੀ audio lingual method. Option number D ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖ ਲਓ ਜੀ। ਅਗਲਾ ਜਿਹੜਾ ਪ੍ਰਸ਼ਨ ਹੈਗਾ, a word or a phrase which has been taken from one language and used in another language is known as. ਇੱਕ ਭਾਸ਼ਾ ਤੋਂ ਲਿਆ ਗਿਆ ਸ਼ਬਦ ਦੂਜੀ ਭਾਸ਼ਾ ਦੇ ਵਿੱਚ, ਉਹਨੂੰ ਤੁਸੀਂ ਇੰਟਰ ਲੈਂਗੁਏਜ ਕਹਿੰਦੇ ਹੋ, ਬਾਇਲਿੰਗੁਅਲ, ਬੋਰੋਇੰਗ ਜਾਂ ਫਿਰ ਸੈਕੰਡ ਲੈਂਗੁਏਜ ਐਕੁਜੀਸ਼ਨ। ਸਹੀ ਜਵਾਬ ਦੀ ਗੱਲ ਕਰਾਂਗੇ, ਇਹਨੂੰ ਤੁਸੀਂ ਨਾਮ ਦਿੰਦੇ ਹੋ ਜੀ ਬੋਰੋਇੰਗ। ਲਾਸਟ ਕੁਐਸਚਨ ਹੈਗਾ ਜੀ, a word or expression that has lost its originality or effectiveness because it has been used too often is known as. ਇਹਨੂੰ ਤੁਸੀਂ ਕੀ ਕਹਿੰਦੇ ਹੋ ਜੀ? ਸਰੀਓਲ, ਪਿਡਗਿਨ, ਕਲੀਸ਼ੇ ਜਾਂ ਫਿਰ ਮੈਟਾਫਰ। ਸਹੀ ਜਵਾਬ ਆਊਗਾ ਜੀ option number C is the Right answer. ਸੋ ਇਹ ਸੀਗੇ ਜੀ ਅੱਜ ਦੇ ਆਪਣੇ ਪ੍ਰਸ਼ਨ। ਮੈਨੂੰ ਪਤਾ ਆ ਮੈਂ ਕਿਸੇ ਵੀ ਪ੍ਰਸ਼ਨ ਨੂੰ ਸਮਝਾਇਆ ਨਹੀਂ ਹੈ, ਕਿਉਂਕਿ ਫਿਲਹਾਲ ਮੇਰਾ ਟਾਰਗੇਟ ਹੈਗਾ ਜੀ ਕਿ ਮੈਂ ਤੁਹਾਨੂੰ ਸਾਰੇ ਪ੍ਰਸ਼ਨ ਇੱਕ ਵਾਰ ਕਰਵਾ ਦੇਵਾਂ। ਇਸ ਤੋਂ ਪਹਿਲਾਂ ਵਾਲੀਆਂ ਕਲਾਸਿਸ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਾਰੇ ਪ੍ਰਸ਼ਨਾਂ ਨੂੰ ਚੰਗੇ ਤਰੀਕੇ ਨਾਲ ਸਮਝਿਆ ਹੋਇਆ, ਕਿਉਂਕਿ ਟਾਈਮ ਦੀ ਸ਼ਾਰਟੇਜ ਹੈਗੀ ਆ ਤੇ ਮੇਰਾ ਟਾਰਗੇਟ ਹੈਗਾ ਕਿ ਮੈਂ ਇੱਕ ਵਾਰ ਪ੍ਰਸ਼ਨ ਕਰਵਾ ਦੇਵਾਂ, ਜਿਵੇਂ ਵੀ ਕਰਵਾਵਾਂ। ਸੋ ਇਸ ਕਰਕੇ ਮੈਨੂੰ ਜਰੂਰ ਦੱਸਿਓ। ਵੈਸੇ ਤਾਂ ਮੈਨੂੰ ਪਤਾ ਤੁਸੀਂ ਕਾਫੀ ਤਿਆਰੀ ਵੀ ਕੀਤੀ ਹੋਊਗੀ, ਹੋ ਸਕਦਾ ਤੁਸੀਂ ਸਾਰੇ ਪ੍ਰਸ਼ਨ ਹੱਲ ਵੀ ਕੀਤੇ ਹੋਣ, ਤੇ ਮੈਨੂੰ ਇੱਥੇ ਜਰੂਰ ਦੱਸਿਓ ਤੁਹਾਡੇ ਇੱਥੇ 30 ਵਿੱਚੋਂ ਕਿੰਨੇ ਨੰਬਰ ਬਣੇ ਨੇ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. Thank you so much for watching. God bless you all.